ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਤੁਸੀਂ ਨੇ ਨਾਮ ਸੁਣਿਆ ਹੋਣਾ ਗੰਗਾ ਜਮਨਾ ਸਰਸਵਤੀ। ਸੋ ਅੱਜ ਆਪਾਂ ਜਮਨਾ ਦੇ ਕਿਨਾਰੇ ਤੇ ਖੜੇ ਆਂਗੇ, ਜਮਨਾ ਦੇ ਪੁਲ ਤੇ ਖੜੇ ਆਂਗੇ। ਲਓ ਤੁਹਾਨੂੰ ਅੱਜ ਮੈਂ ਸੀਨ ਦਿਖਾਉਣਾ ਹਨਾ, ਇੱਥੇ ਕਿੱਦਾਂ ਲੋਕ ਮੱਛੀਆਂ ਵਗੈਰਾ ਫੜਦੇ ਨੇ ਤੇ ਕਿੱਦਾਂ ਨਹਾਉਂਦੇ ਨੇ। ਇਹ ਇਲਾਕੇ ਦਾ ਅਸੀਂ ਮੇਰਠ ਦੇ ਵਿੱਚ ਆ, ਮੇਰਠ ਦੇ ਲਾਗੇ ਆ ਬਿਲਕੁਲ ਤੇ ਨੇੜੇ ਆਂਗੇ, ਤੇ ਮੈਂ ਤੁਹਾਨੂੰ ਦਿਖਾਉਣਾ ਸਾਰਾ ਸੀਨ ਕਿੱਦਾਂ ਕਿੱਦਾਂ ਗਾ। ਤੇ ਆਜੋ ਤੇ ਜੁੜੇ ਰਹੋ ਮੇਰੇ ਨਾਲ ਤੇ ਘੈਂਟ ਘੈਂਟ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਰਸਤੇ ਦੇ ਵਿੱਚ ਜਿਹੜੀਆਂ ਆਉਂਦੀਆਂ ਜਾਣਗੀਆਂ। ਉਹ ਦੇਖੋ ਸਾਹਮਣੇ ਤੇ ਇੱਕ ਬਜ਼ੁਰਗ ਹੈ ਤੇ ਕੰਢੇ ਤੇ ਬੈਠਾ ਤੇ ਮੱਛੀਆਂ ਫੜ ਰਿਹਾ। ਮੈਂ ਤੁਹਾਨੂੰ ਦਿਖਾਉਣਾ, ਕਲੋਜ਼ ਜ਼ੂਮ ਕਰਕੇ ਦਿਖਾਉਣੇ ਆ। ਇਹ ਇੱਕ ਇੱਕ ਆ ਬੈਠਾ ਤੇ ਇੱਕ ਇੱਧਰ ਆ। ਲਓ ਜੀ ਆ ਜੋ, ਬਹੁਤ ਘੈਂਟ ਵਿਊ ਹੈ ਤੇ ਥੋੜੀ ਜੀ ਮਤਲਬ ਕਿ ਇੱਥੇ ਟ੍ਰੈਫਿਕ ਦੀ ਆਵਾਜਾਈ ਜ਼ਿਆਦੇ ਆ, ਉਹਦੇ ਕਰਕੇ ਸਮੱਸਿਆ ਤਾਂ ਹੈ ਜ਼ਰੂਰ ਇੱਥੇ। ਤੇ ਮੈਂ ਤੁਹਾਨੂੰ ਪਹਿਲੇ ਪਾਸਿਓਂ ਵੀ ਦਿਖਾਉਣਾ, ਉਧਰ ਨਾ ਲੋਕ ਦੇਖੋ ਕਿੱਦਾਂ ਦਾ ਇੱਥੇ ਜਨ ਜੀਵਨ ਹੈਗਾ। ਲੋਕ ਇੱਥੇ ਨਹਾਉਂਦੇ ਵੀ ਨੇ, ਪੁੰਨਦਾਨ ਵੀ ਕਰਦੇ ਨੇਗੇ। ਉਹ ਸਾਈਡ ਤੇ ਜਾ ਕੇ ਮੈਂ ਤੁਹਾਨੂੰ ਉਧਰ ਦਿਖਾਉਣਾ। ਲਓ ਜੀ, ਉਹ ਜਿੱਥੇ ਤੱਕ ਤੁਸੀਂ ਨਜ਼ਰ ਮਾਰੋਗੇ ਹਨਾ, ਜਮਨਾ ਜੀ, ਜਮਨਾ ਜੀ, ਜਮਨਾ ਜੀ, ਜਮਨਾ ਜੀ, ਜਮਨਾ ਜੀ।